ਇਹ ਜਿਹੜੀ ਇਲੈਕਸ਼ਨ ਹੈ ਨਾ ਜੀ, ਇਹ ਲੋਕਾਂ ਦੀ ਇਲੈਕਸ਼ਨ ਹੈ। ਇਹਦੇ 'ਚ ਜੇ ਹਾਰ ਜਿੱਤ ਹੋਣੀ ਹੈ ਤੇ ਪੰਜਾਬ ਦੇ ਲੋਕਾਂ ਦੀ ਹੋਣੀ। ਔਰ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਲੁਧਿਆਣੇ ਵੈਸਟ ਦੇ ਵੋਟਰਾਂ ਨੂੰ, ਸੂਝਵਾਨ ਵੋਟਰਾਂ ਨੂੰ ਇੱਕ ਮੌਕਾ ਦਿੱਤਾ ਹੈ ਕਿ ਜੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ 3.5 ਸਾਲ ਉਹਨਾਂ ਨੂੰ ਝੂਠ ਬੋਲਿਆ, ਉਹਨਾਂ ਨਾਲ ਧਰੋਹ ਕਮਾਇਆ, ਉਹਨਾਂ ਨਾਲ ਫਰਾਡ ਕੀਤਾ, ਅੱਜ ਲੁਧਿਆਣੇ ਦੇ ਵਾਸੀਆਂ ਕੋਲ ਇਹ ਮੌਕਾ ਆਇਆ ਕਿ ਇਸ ਝੂਠ ਦੀ ਸਰਕਾਰ ਦਾ ਜਿੱਥੇ ਪਰਦਾ ਫਾਸ਼ ਕਰਨਾ, ਉੱਥੇ ਉਹਨਾਂ ਨੂੰ ਸਬਕ ਸਿਖਾਉਣ ਦਾ। ਔਰ ਸਬਕ ਸਿਖਾਉਣ ਦਾ ਤਰੀਕਾ ਬੜਾ ਸੌਖਾ ਹੈ ਜੀ, ਕਿ ਬਾਹਰਲੇ ਕੈਂਡੀਡੇਟ, ਜਿਨ੍ਹਾਂ ਕੈਂਡੀਡੇਟਾਂ ਨੇ 3.5 ਸਾਲ ਇਸ ਜਗ੍ਹਾ ਦੀ ਸਾਰ ਨਹੀਂ ਲਈ, ਉਹਨਾਂ ਨੂੰ ਸਬਕ ਸਿਖਾਓ, ਚੋਣ ਨਿਸ਼ਾਨ ਤੱਕੜੀ ਨੂੰ ਕਾਮਯਾਬ ਕਰੋ। ਔਰ ਇਹ 3.5 ਸਾਲਾਂ 'ਚ ਸਾਡੀਆਂ ਧੀਆਂ ਭੈਣਾਂ ਨਾਲ, ਸਾਡੇ ਮੁਲਾਜ਼ਮ ਨਾਲ, ਸਾਡੇ ਵਪਾਰੀ ਵਰਗ ਨਾਲ, ਸਾਡੀ ਇੰਡਸਟਰੀ ਨਾਲ, ਹਰੇਕ ਨਾਲ ਫਰਾਡ ਹੋਇਆ। ਇੱਕ ਵਾਅਦਾ ਨਹੀਂ ਪੂਰਾ ਹੋਇਆ, ਚਾਹੇ ਉਹ ਹਜ਼ਾਰ ਹਜ਼ਾਰ ਰੁਪਏ ਦਾ ਸੀ, ਚਾਹੇ ਉਹ ਇੰਡਸਟਰੀਅਲ ਡਿਵੈਲਪਮੈਂਟ ਦੀ ਸੀ, ਚਾਹੇ ਉਹ ਬੇਰੋਜ਼ਗਾਰੀ ਦੀ ਗੱਲ ਸੀ। ਅੱਜ ਹਰ ਕੰਮ ਦੀ ਸਿਖਰਾਂ ਤੇ ਹੈ। 4 ਲੱਖ ਕਰੋੜ ਦਾ ਪੰਜਾਬ ਕਰਜ਼ਈ ਹੈ। ਇਹ ਹਾਲਾਤਾਂ 'ਚ ਕਿਉਂ ਕੋਈ ਵੋਟ ਪਾਵੇ ਜਿਹੜੇ ਦਿੱਲੀ ਦੀਆਂ ਤਾਕਤਾਂ ਪੰਜਾਬ ਨੂੰ ਕੰਟਰੋਲ ਕਰਨਾ ਚਾਹ ਰਹੀਆਂ?
ਅੱਛਾ ਮਜੀਠੀਆ ਸਾਹਿਬ, ਗੱਲ ਕਰੀਏ ਮਹਿਲਾ ਅਧਿਅਕਸ਼ ਕਾਂਗਰਸ ਦੇ ਅੱਜ ਲਾਂਬਾ ਸਾਹਿਬ ਪਹੁੰਚੇ ਸੀਗੇ, ਅਲਕਾ ਲਾਂਬਾ ਜੀ, ਤੇ ਉਹਨਾਂ ਦਾ ਕਹਿਣਾ ਹੈ ਡਰੱਗਸ ਮਾਮਲੇ ਦੇ ਕਿਤੇ ਨਾ ਕਿਤੇ ਉਹਨਾਂ ਦੀ ਆਮ ਪਾਰਟੀ ਸਰਕਾਰ ਦੀ ਸਾਂਝਗਾਂਠ ਹੈ ਤੇ ਪੈਸੇ ਹਿੱਟੇ ਜਾ ਰਹੇ ਹੈ ਤੇ ਪੰਜਾਬ ਨੂੰ ਦਿੱਲੀ ਵਰਗਾ ਬਣਾਉਣਾ ਚਾਹ ਰਹੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਇੱਕ ਮੇਰੀ ਗੱਲ ਮੰਨ ਕੇ ਚੱਲੋ, ਇਹ ਸਿਸੋਦੀਆ ਇੰਚਾਰਜ ਹੈ ਪੰਜਾਬ ਦਾ। ਸਿਸੋਦੀਆ ਤੇ ਪਰਚਾ ਕਾਹਦਾ? ਨਸ਼ੇ ਦਾ, ਸ਼ਰਾਬ ਘੁਟਾਲੇ ਦਾ। 2.5 ਸਾਲ ਉਹ ਅੰਦਰ ਰਹਿ ਕੇ ਆਇਆ। ਅੱਜ ਸਤਿੰਦਰ ਜੈਨ, ਭਗਵੰਤ ਮਾਨ ਚਲੋ ਆਪ ਹੀ, ਉਹਨੂੰ ਤਾਂ ਜਦ ਤੱਕ ਸਵੇਰੇ ਪੈਗ ਨਾ ਲਵਾ ਦਿਓ, ਉਹਨੂੰ ਸੁਰਤ ਹੀ ਨਹੀਂ ਆਉਂਦੀ, ਜਿਹੜਾ ਚਾਰ ਵਾਰੀ ਤਾਂ ਹਸਪਤਾਲ ਦਾਖਲ ਹੋ ਗਿਆ ਇਸ ਚੱਕਰ 'ਚ। ਸੋ ਜਿਹੜਾ ਇਹ ਬੰਦੇ ਕਿੱਥੋਂ ਕਰਨਗੇ? ਇਹ ਹਵਾ ਦੀ ਕ੍ਰਾਂਤੀ ਲਿਆ ਸਕਦੇ, ਹਵਾ ਵੀ ਇਹ ਪ੍ਰਦੂਸ਼ਣ ਕਰ ਸਕਦੇ। ਅਸਲ 'ਚ ਹਵਾ ਦੀ ਕ੍ਰਾਂਤੀ ਕੀ, ਗੱਲਾਂ ਦੀ ਕ੍ਰਾਂਤੀ ਲਿਆ ਸਕਦੇ।
ਤੇ ਕਿਹਾ ਗਿਆ 2 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ ਉਹ ਵੀ ਲਿਆ ਗਿਆ। ਤੇ ਦੂਸਰੇ ਪਾਸੇ ਜੇ ਗੱਲ ਕਰੀਏ ਤਾਂ ਲਗਾਤਾਰ ਜਿਹੜੇ ਪੰਜਾਬ ਦੇ ਜਿਹੜਾ ਨੌਜਵਾਨ ਆ ਉਹ ਬੇਰੁਜ਼ਗਾਰ ਹੈ ਤੇ ਦਿੱਲੀ ਦੇ ਜਿਹੜੇ ਨੌਜਵਾਨਾਂ ਨੂੰ ਜਿਹੜੀ ਇੱਥੇ ਲਿਆ ਕੇ
ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਹਿ ਰਿਹਾ, ਬੇਰੋਜ਼ਗਾਰੀ ਸਿਖਰਾਂ ਤੇ ਹੈ, ਲੁੱਟਾਂ ਖੋਹਾਂ ਅਸਮਾਨਾਂ ਨੂੰ ਛੂਹਣ ਡਈ ਆ। ਅੱਜ ਹਾਲਾਤ ਹੀ ਕੋਈ ਨਹੀਂ ਲਾਅ ਐਂਡ ਆਰਡਰ ਦੇ। ਔਰ ਬੇਰੋਜ਼ਗਾਰੀ ਦੇ ਨਾਂ ਤੇ ਤਾਂ ਪੰਜਾਬ ਦੇ ਨੌਜਵਾਨਾਂ ਨੂੰ ਠੱਗਿਆ ਜਾ ਰਿਹਾ। ਨੌਕਰੀ ਤਾਂ ਦਿੱਤੀ ਜਾਂਦੀ ਹੈ ਬਾਹਰਲਿਆਂ ਨੂੰ, ਜਿਹੜਾ ਕੇਜਰੀਵਾਲ ਦੀ ਚਾਪਲੂਸੀ ਕਰੇ। ਪੰਜਾਬੀ ਤਾਂ ਵੇਖਦੇ ਹੀ ਰਹਿ ਜਾਂਦੇ। ਜਦ ਭਗਵੰਤ ਮਾਨ ਆਪ ਹੱਥ ਠੋਕਾ ਬਣ ਗਿਆ, ਅੰਗੂਠਾ ਲਾਉਣ ਲੱਗ ਗਿਆ, ਪੰਜਾਬ ਦੀ ਗੱਲ ਉਹ ਨਹੀਂ ਕਰ ਰਿਹਾ ਤੇ ਪੰਜਾਬ ਦੀ ਗੱਲ ਕਰਨੀ ਕਿਹਨੇ ਆ?
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਸਭ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੂੰ ਵਾਰਡ ਨੰਬਰ 72 'ਚ ਪਹੁੰਚਣ ਦੀ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ ਤੇ ਬਿਕਰਮ ਸਿੰਘ ਮਜੀਠੀਆ ਦਾ ਵੀ ਜਵਾਹਰ ਨਗਰ ਕੈਂਪ ਦੇ ਵਾਸੀਆਂ ਨੇ ਜਿਹੜਾ ਭਰੋਸਾ ਦਿਵਾਇਆ ਕਿ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਵਾਂਗੇ 19 ਤਰੀਕ ਨੂੰ 3 ਨੰਬਰ ਬਟਨ ਦੱਬ ਕੇ ਤੇ ਹਲਕਾ ਵੈਸਟ ਵਿੱਚ ਨਵੇਂ ਐਮਐਲਏ ਪਰਉਪਕਾਰ ਸਿੰਘ ਘੁੰਮਣ ਨੂੰ ਜਿਤਾਵਾਂਗੇ।
ਮੁੱਦੇ ਪਹਿਲੇ ਤਾਂ ਨਸ਼ੇ ਦਾ ਵਾ, ਉਰੇ ਨਾ ਤਾਂ ਵਧੀਆ ਕੋਈ ਲਾਈਟਾਂ ਉਰੇ ਨਹੀਂ ਆਂਦੀ, ਰੋਡ ਟੁੱਟੇ ਪਏ, ਬੜੇ ਉਰੇ ਮੁੱਦੇ ਹੈਗੇ ਆ, ਸਾਰੇ ਪਹਿਲ ਦੇ ਆਧਾਰ ਤੇ ਹੋ ਗਏ ਐਮਐਲਏ ਬਣਨ ਤੋਂ।
ਅੱਛਾ, ਕਾਫੀ ਜਿਹੜਾ ਠਾਠਾਂ ਮਾਰਦਾ ਇਕੱਠ ਵੀ ਦੇਖਣ ਨੂੰ ਮਿਲਿਆ ਜੀ ਜਿਹੜੇ
ਲੋਕਾਂ 'ਚ ਬੜਾ ਪਿਆਰ ਆ ਤੇ ਲੋਕ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਸਰਕਾਰ ਆਵੇ। ਇਸ ਕਰਕੇ ਲੋਕੀ, ਜਨਾਨੀਆਂ, ਮੇਰੀ ਮਾਤਾ ਭੈਣਾਂ ਉਰੇ 2 ਘੰਟੇ ਤੋਂ ਵੇਟ ਕਰ ਰਹੀ ਮਜੀਠੀਆ ਦੇ, ਇੱਕ ਵੀ ਲੇਡੀਜ਼ ਉਹ ਗਈ ਨਹੀਂ ਤੇ ਇਹ ਤੋਂ ਜ਼ਾਹਿਰ ਹੁੰਦਾ ਵਾ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਊਗੀ।
ਲੱਗਦਾ ਲੋਕ ਬਦਲਾਵ ਚਾਹੁੰਦੇ ਇਸ ਵਾਰ?
ਲੋਕ ਬਦਲਾਅ ਚਾਹੁੰਦੇ ਆ, ਇਹ ਬਦਲਾਅ ਦੀ ਨੀਂਹ ਉਰੋਂ ਰੱਖੀ ਗਈ ਆ ਜਿਹੜੀ ਹੁਣ ਰੱਖੀ ਗਈ ਆ।
ਇਹ ਲੱਗਦਾ ਹੈ ਕਿ ਜਿੱਦਾਂ ਹੁਣ ਕਾਂਗਰਸ ਦਾ ਸਾਬਕਾ ਕੌਂਸਲਰ ਦੇ ਸ਼ਾਮਲ ਹੋ ਗਏ ਆਮ ਪਾਰਟੀ 'ਚ,
ਉਹ ਫਰਕ ਉਹਨਾਂ ਨਾਲ ਕੀ ਪੈਣਾ? ਜੋ ਉਹਨਾਂ ਨਾਲ ਫਰਕ ਪੈਂਦੇ ਉਹਦਾ ਜਿੱਤਣਾ ਜਾਂਦੇ, ਇਹਨਾਂ ਨਾਲ ਕੋਈ ਫਰਕ ਨਹੀਂ ਪੈਣਾ। ਇਹ ਦਲ ਬਦਲੂ ਬੰਦੇ, ਭੱਜੀ ਜਾਣ ਤੋਂ ਇਹਨਾਂ ਨੂੰ।
ਅੱਛਾ ਗੋਲਡੀ ਜੀ, ਗੱਲ ਕਰੀਏ।
ਸਭ ਤੋਂ ਪਹਿਲਾਂ ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ 72 ਵਿੱਚ ਜਿਹੜਾ ਠਾਠਾਂ ਮਾਰਦਾ ਇਕੱਠ ਹੈ, ਉਹ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੇ ਆਉਣ ਦੀ ਖਬਰ ਸੁਣਦਿਆਂ ਸਾਰ ਇਲਾਕੇ ਦੇ ਲੋਕਾਂ ਵਿੱਚ ਇੰਨੀ ਖੁਸ਼ੀ ਹੋਈ ਤੇ ਇੰਨੇ ਲੋਕਾਂ ਦੇ ਵਿੱਚ ਮਾਵਾਂ, ਭੈਣਾਂ, ਬਜ਼ੁਰਗ, ਬੱਚੀਆਂ ਸਾਡੀਆਂ 'ਚ ਉਤਸ਼ਾਹ ਸੀਗਾ ਕਿ ਮਜੀਠੀਆ ਸਾਹਿਬ ਆ ਰਹੇ, ਅਸੀਂ ਉਹਨਾਂ ਨਾਲ ਫੋਟੋ ਕਰਾਣੀ ਆ ਤੇ ਆਪਣੇ ਅਸੀਂ ਦੁੱਖ ਦੱਸਣੇ ਆ, ਤੇ ਉਹ ਸਾਰਾ ਬਿਕਰਮ ਸਿੰਘ ਮਜੀਠੀਆ ਜੀ ਦੇ ਆਉਣ ਨਾਲ ਡਬਲ ਹੋ ਗਿਆ ਕਰਾਊਡ। ਬਹੁਤ ਫਰਕ ਪਏਗਾ ਜੀ ਇਹਦੇ ਨਾਲ। ਜਿਹੜੀਆਂ ਕਿ ਕਾਂਗਰਸ ਸਰਕਾਰ ਨੂੰ 20,000 ਵੋਟ ਪੈਣੀ ਸੀਗੀ, ਉਹ ਹੁਣ 10,000 ਹੀ ਰਹਿ ਜਾਣੀ ਹੈ। ਸੋ ਹਾਂਜੀ, ਹਾਂ, ਸਾਨੂੰ ਤੇ ਪੈਣੀ ਹੋਈ ਹੈ ਜੀ। ਸਾਡੇ ਜਿਹੜੇ ਪਰਉਪਕਾਰ ਸਿੰਘ ਘੁੰਮਣ ਜੀ ਨੇ, ਉਹ ਇੰਨੇ ਲੋਕਾਂ ਦੇ ਹਰਮਨ ਪਿਆਰੇ ਵਕੀਲ ਨੇ, ਮੈਂ ਕਹਿੰਦਾ ਉਹਨਾਂ ਦਾ ਇੰਨਾ ਲੋਕੀ ਉਹਨਾਂ ਨੂੰ ਪਿਆਰ ਕਰਦੇ ਆ। ਤੁਸੀਂ ਪਿੱਛੇ ਜੇ ਸੁਣਿਆ ਹੋਏਗਾ, ਇੱਕ 3 ਸਾਲ ਪਹਿਲਾਂ ਇੱਕ ਲੜਕੀ ਦਿਲਰੋਜ਼ ਸੀਗੀ। ਉਹ ਦਿਲਰੋਜ਼ ਲੜਕੀ ਵਿਚਾਰੀ 2.5 ਸਾਲ ਦੀ ਬੱਚੀ ਸੀ। ਉਹ 2.5 ਸਾਲ ਦੀ ਬੱਚੀ, ਉਹਦੀ ਗਵਾਂਢਣ ਵੱਲੋਂ ਉਹਨੂੰ ਰੇਤਾ 'ਚ ਦੱਬ ਕੇ ਮਾਰ ਦਿੱਤਾ ਗਿਆ ਸੀ। ਉਹ ਰੇਤਾ 'ਚ ਦੱਬ ਕੇ ਮਾਰਨ ਦੇ ਬਾਵਜੂਦ ਜਦੋਂ ਉਹਦੀ ਬੋਡੀ ਕੱਢੀ ਗਈ ਤਾਂ ਉਹਦੇ ਮੂੰਹ ਤੇ ਕਾਫੀ ਸੱਟਾਂ ਲੱਗੀਆਂ ਹੋਈਆਂ ਸੀ, ਜਿਵੇਂ ਕਿ ਉਸ ਬੱਚੀ ਨੂੰ ਕਿਸੇ ਜ਼ਾਲਮ ਔਰਤ ਵੱਲੋਂ ਕਾਫੀ ਮਾਰਿਆ ਗਿਆ ਸੀ ਤੇ ਮੂੰਹ ਤੇ ਸੱਟਾਂ ਦੇ ਨਿਸ਼ਾਨ ਸੀਗੇ, ਉਹ ਜੋ ਕਿ ਸਾਡੇ ਤੋਂ ਦੇਖਿਆ ਨਹੀਂ ਸੀ ਜਾਂਦਾ।